ਹੋ ਰਹੀ। ਸਭ ਤੋਂ ਪਹਿਲਾਂ ਮੈਂ ਵਧਾਈ ਦਿੰਨੀ ਆ ਸਾਡੇ ਸੀਐਮ ਸਾਹਿਬ ਨੂੰ, ਸਾਡੇ ਐਮਐਲਏਜ਼ ਨੂੰ, ਸਾਡੇ ਮੰਤਰੀ ਸਾਹਿਬ ਨੂੰ ਔਰ ਜਿੰਨੇ ਵੀ ਸਾਡੇ ਦਰਜਾ ਬਦਰਜਾ ਉੱਥੇ ਅ, ਅਹੁਦੇਦਾਰ ਗਏ ਸੀ, ਜਿਨ੍ਹਾਂ ਨੇ ਸਾਰਿਆਂ ਨੇ ਵਰਕ ਕੀਤਾ ਉੱਥੇ, ਉਹਨਾਂ ਦੇ ਕੰਮ ਦੇ ਸਦਕਾ ਉੱਥੋਂ ਅਸੀਂ ਜਿੱਤ ਪ੍ਰਾਪਤ ਕੀਤੀ ਹੈ। ਮੰਤਰੀ ਸਾਹਿਬ ਨੇ ਦਿਨ ਰਾਤ ਇੱਕ ਕੀਤੀ ਔਰ ਜਿੰਨੇ ਵੀ ਸਾਡੇ ਹਲਕੇ ਦੇ, ਜੰਡਿਆਲੇ ਸ਼- ਸ਼ਹਿਰ ਦੇ ਜਿੰਨੇ ਵੀ ਵਲੰਟੀਅਰ ਗਏ ਸੀ, ਸਾਰਿਆਂ ਨੇ ਬਹੁਤ ਮਿਹਨਤ ਕੀਤੀ। ਔਰ ਇੱਥੋਂ ਇਹ ਸਪਸ਼ਟ ਹੁੰਦਾ ਹੈ ਕਿ ਜਿਹੜੇ ਲੁਧਿਆਣੇ ਦੇ ਲੋਕ ਹੈ, ਉਹ ਜਾਗਰੂਕ ਨੇ। ਉਹ ਰਾਜਨੀਤੀ ਨੂੰ, ਅ, ਜਿਹੜੀ ਪੁਰਾਣੀ ਰਾਜਨੀਤੀ ਉਹਨੂੰ ਨਕਾਰਦੇ ਹੋਏ ਅ, ਵਿਕਾਸ ਦੀ ਰਾਜਨੀਤੀ ਨੂੰ ਉਹਨਾਂ ਨੇ ਵੋਟ ਪਾਈ ਹੈ ਔਰ ਬਹੁਤ ਵੱਡੀ ਲੀਡ ਨਾਲ ਉਹਨਾਂ ਨੇ ਜਿਤਾਇਆ।